ਸੱਜਣ ਸੱਚਾ ਪਾਤਸ਼ਾਹ, ਸਿਰ ਸ਼ਾਹਾਂ ਦਾ ਸਾਹੂ, ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵਿਸਾਹੂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੋਰਠ ਮਹਲਾ ਪੰਜਵਾਂ। ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾ ਕੀ ਸਰਨੀ ਪਾਈਐ। ਦਰਸ਼ਨ ਪੇਖਤ ਹੋਤ ਅਨੰਦਾ, ਦੂਖ ਗਿਆ ਹਰਿ ਗਾਈਐ। ਹਰਿ ਰਸ ਪੀਵੋ ਭਾਈ, ਨਾਮ ਜਪੋ ਨਾਮ ਅਰਾਧੋ, ਗੁਰ ਪੂਰੇ ਕੀ ਸਰਨਾਈ। ਰਹਾਉ। ਤਿਸੈ ਪਰਾਪਤ ਜਿਸ ਧੁਰ ਲਿਖਿਆ, ਸੋਈ ਪੂਰਨ ਪਾਈ। ਨਾਨਕ ਕੀ ਬੇਨਤੀ ਪ੍ਰਭ ਜੀ, ਨਾਮ ਰਹਾ ਨਿਰਲਾਈ। ਤਿਸੈ ਪਰਾਪਤ ਜਿਸ ਧੁਰ ਲਿਖਿਆ, ਸੋਈ ਪੂਰਨ ਪਾਈ। ਨਾਨਕ ਕੀ ਬੇਨਤੀ ਪ੍ਰਭ ਜੀ, ਨਾਮ ਰਹਾ ਨਿਰਲਾਈ। ਵਾਹਿਗੁਰੂ ਜੀ ਕਾ
khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਸਰਬ ਸੁਖਾਂ ਕਾ ਦਾਤਾ ਸਤਿਗੁਰੂ, ਤਾ ਕੀ ਸਰਨੀ ਪਾਈਐ। ਜੋ ਸੱਚੇ ਪਾਤਸ਼ਾਹ ਦਾ ਫਰਮਾਨ ਹੈ ਭਾਈ, ਜੋ ਸਮੂਹ ਸੰਗਤ ਦੇ ਵੱਲੋਂ ਤਕਰੀਬਨ ਇਸ ਸਾਰੇ ਨਗਰ ਦਾ ਸ੍ਰੀ ਅਖੰਡ ਪਾਠ ਹੁੰਦਾ, ਗੁਰਮੁਖ ਪਿਆਰੋ, ਜਿਹੜੀ ਸਾਂਝੀ ਜਗ੍ਹਾ ਤੇ ਅਖੰਡ ਪਾਠ ਹੁੰਦਾ, ਉਹ ਤਕਰੀਬਨ ਸਾਰੇ ਨਗਰ ਦੀ ਸਹਿਯੋਗ ਹੁੰਦਾ। ਉਹ ਸਾਰੀ ਸਿੱਖ ਸੰਗਤ ਦਾ, ਜੋ ਕਿ ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਪਰਸੋਂ ਰੋਜ਼ ਤੋਂ ਲੈ ਕੇ ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਦਾ ਸਦਕਾ ਧੁਰ ਕੀ ਬਾਣੀ ਆਈ ਤੇ ਅਗਲੀ ਚਿੰਤ ਮਟਾਈ ਜੀ ਦੇ ਸ੍ਰੀ ਅਖੰਡ ਪਾਠ
ਠਹਿਰ ਜਾਓ ਇੱਕ ਮਿੰਟ। ਹੈਲੋ ਹੈਲੋ,
ਪ੍ਰਕਾਸ਼ ਪ੍ਰਾਰੰਭ ਹੋਏ, ਆਦਿ ਅੰਤ ਭੋਗ ਪਾਏ ਗਏ ਨੇ। ਸਮੂਹ ਸਿੱਖ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਭਾਈ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਪਰਸੋਂ ਤੋਂ ਰਹਿ ਕੇ ਮਹਾਨ ਸੇਵਾ ਕੀਤੀ। ਸਾਰੀ ਸਿੱਖ ਸੰਗਤ ਦਾ ਵਿਸ਼ੇਸ਼ ਤੌਰ ਤੇ ਜੋ ਕਿ ਸੰਤ ਬਾਬਾ ਉਜਾਗਰ ਸਿੰਘ ਜੀ, ਜਿਨ੍ਹਾਂ ਦੀ ਫੁਲਵਾੜੀ ਗੁਰਮੁਖ ਪਿਆਰੋ ਅੱਜ ਆਪਣੇ ਨਗਰ ਵਿਖੇ ਸੰਤ ਬਾਬਾ ਕਰਤਾਰ ਸਿੰਘ ਜੀ, ਜਿਨ੍ਹਾਂ ਦੇ ਸੁਪੁਰਦ ਬਾਬਾ ਗੁਰਮੇਲ ਸਿੰਘ ਜੀ ਆਪਣੇ ਵਿਚਕਾਰ ਸਮੂਹ ਸੰਗਤ ਦੇ ਰੂਪ ਦੇ ਵਿੱਚ ਪਹੁੰਚੇ ਨੇ।
ਹੋ ਹੋ ਹੋ,
ਤੇ ਸਾਰੀ ਸਿੱਖ ਸੰਗਤ ਨਗਰ ਦੇ ਵੱਲੋਂ ਗੁਰਮੁਖ ਪਿਆਰੋ ਸਾਰੇ ਸਿੱਖ ਸੰਗਤਾਂ ਦੇ ਵੱਲੋਂ ਸਿੱਖ ਸੰਗਤ ਦਾ ਜੋ ਹੀਰੋਂ ਕਲਾਂ ਦੀ ਸੰਗਤ ਪਹੁੰਚੀ ਹੈ, ਬਹੁਤ ਬਹੁਤ ਧੰਨਵਾਦ ਹੈ ਭਾਈ। ਸਭ ਤੋਂ ਵੱਧ ਧੰਨਵਾਦ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਦੀ ਛਤਰ ਛਾਇਆ ਹੇਠ ਬਹਿ ਕੇ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਸੁਣੀ ਤੇ ਗੁਰਮੁਖ ਪਿਆਰੇ ਤੁਸੀਂ ਨੇ ਮਹਾਨ ਸੇਵਾ ਕੀਤੀ ਹੈ।
ਹਾਂਜੀ ਹਾਂਜੀ,
ਤੇ ਆਓ ਇਸ ਟਾਈਮ ਸੱਚੇ ਪਾਤਸ਼ਾਹ ਦੇ ਵੱਲੋਂ ਜੋ ਆਪਾਂ ਬਖਸ਼ਿਸ਼ ਕੀਤੀ ਜਾਂਦੀ ਹੈ, ਸਿਰੋਪਾਉ ਦੀਆਂ ਬਖਸ਼ਿਸ਼ਾਂ ਹੋਣਗੀਆਂ। ਸਭ ਤੋਂ ਪਹਿਲਾਂ ਬਾਬਾ ਗੁਰਮੇਲ ਸਿੰਘ ਜੀ ਨੂੰ ਜੋ ਸਿਰੋਪਾਉ ਦੀ ਬਖਸ਼ਿਸ਼ ਸਮੂਹ ਸੰਗਤ ਦੇ ਵੱਲੋਂ ਕੀਤੀ ਜਾਣੀ ਹੈ। ਪਿਆਰ ਦੇ ਨਾਲ ਗੁਰਮੁਖ ਪਿਆਰੋ ਆਪਾਂ ਇਸ ਸਤਿਕਾਰ ਕਰਨਾ ਸਿੱਖ ਸੰਗਤ ਦਾ ਤੇ ਸਾਰੀ ਸਿੱਖ ਸੰਗਤ ਦਾ ਬਹੁਤ ਬਹੁਤ ਧੰਨਵਾਦ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਖੜੇ ਹੋ ਜਾਓ, ਖੜੇ।
ਬੋਲੇ
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਬੋਲੇ ਸੋ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅੱਗੇ ਬਾਬਾ ਜੀ ਨੂੰ ਸਿਰੋਪਾਉ ਦੀ ਬਖਸ਼ਿਸ਼ ਹੋਈ ਹੈ। ਬਾਬਾ ਜੀ ਜੋ ਕਿ ਗੁਰਦੁਆਰਾ ਕੰਦੂਵਾਲਾ ਸਾਹਿਬ ਵਿਖੇ ਮਹਾਨ ਸੇਵਾ ਕਰਦੇ ਨੇ ਗ੍ਰੰਥੀ ਸਾਹਿਬਾਨ ਦੀ, ਉਹਨਾਂ ਦਾ ਵੀ ਸਤਿਕਾਰ ਕੀਤਾ ਜਾ ਰਿਹਾ ਹੈ। ਬੇਨਤੀ ਹੈ ਸਿੱਖ ਸੰਗਤ ਨੂੰ ਭਾਈ।
ਬਾਬਾ ਗੁਰਤੇਜ ਸਿੰਘ ਉਹਨਾਂ ਨੇ ਜੋ ਕਿ ਲੋਹੜੀ ਦੀ ਵਰਖਤ ਹੁੰਦੀ ਹੈ ਸਿੱਖ ਸੰਗਤਾਂ ਦੇ ਵੱਲੋਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਹਰਜੀਤ ਸਿੰਘ ਗ੍ਰੰਥੀ ਸਾਹਿਬਾਨ ਗੁਰਦੁਆਰਾ ਕੰਦੂਆਣਾ ਸਾਹਿਬ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਭਾਈ ਨਿਰਮਲ ਸਿੰਘ ਜੀ।
ਭਾਈ ਨਿਰਮਲ ਸਿੰਘ ਜੀ ਗੁਰਮੁਖ ਪਿਆਰੇ, ਉਹਨਾਂ ਨੂੰ ਵੀ ਸਤਿਕਾਰ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਾਬਾ ਜੀ।
ਸੋ ਬਾਬਾ ਦੇਵ ਸਿੰਘ ਜੀ ਗੁਰਦੁਆਰਾ ਕੰਦੂਆਣਾ ਸਾਹਿਬ ਦੀ ਸੰਗਤ ਪਹੁੰਚੀ, ਅਸੀਂ ਤਾਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਗੁਰੂ ਪਿਆਰੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇਹਨਾਂ ਦੇ ਵੀ ਪਾਓ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਗੁਰਮੁਖ ਪਿਆਰਿਆਂ ਨੇ ਬੜੇ ਹੀ ਸਤਿਕਾਰ ਦਿੱਤਾ ਸਮੂਹ ਸੰਗਤ ਨੂੰ।
ਤੁਸੀਂ ਲਵਾਓ।
ਤੇ ਵਿਸ਼ੇਸ਼ ਤੌਰ ਤੇ ਆਪਣੇ ਕੋਲ ਗੁਰਦੁਆਰਾ ਕੰਦੂਆਣਾ ਸਾਹਿਬ ਦੀ ਸੰਗਤਾਂ ਨੂੰ ਬੁਲਾ
ਬਾਬੇ
ਜੋ ਪਹੁੰਚੀ ਹੈ ਤੇ ਬਾਬਾ ਜੀ ਕੁਝ ਵਿਚਾਰਾਂ ਕਰਕੇ ਆਪਣੀਆਂ ਕੋਲ ਗੁਰਮਤਿ ਦੀਆਂ ਵਿਚਾਰਾਂ ਸੱਚੇ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਸਾਡੇ ਵੱਲੋਂ ਭਾਈ ਬਾਬਾ ਗੁਰਮੇਲ ਸਿੰਘ ਦੇ ਵੱਲੋਂ ਜੋ ਆਪਾਂ ਨੂੰ ਗੁਰਮਤਿ ਦੀਆਂ ਵਿਚਾਰਾਂ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰਿਓ, ਸਾਰੇ ਮਾਈ ਭਾਈ ਨੂੰ ਬੇਨਤੀ ਹੈ, ਇਕਾਗਰਤਾ ਕਾਇਮ ਕਰੋ ਥੋੜਾ ਜਿਹਾ। ਬਹੁਤ ਸਮਾਂ ਤੁਹਾਨੂੰ ਬੈਠਿਆਂ ਨੂੰ ਹੋ ਗਿਆ ਹੈ ਔਰ 2-3 ਮਿੰਟ ਆਪਾਂ ਨੇ ਹੋਰ ਲੈਣੇ ਨੇ। ਆਪਾਂ ਨੇ ਹੁਣ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜਿਨ੍ਹਾਂ ਦੀ ਅਪਾਰ ਬਖਸ਼ਿਸ਼ ਦੁਆਰਾ ਇਹ ਸਮਾਗਮ ਹੋ ਰਿਹਾ ਹੈ, ਢੀਂਡਸਾ ਪਰਿਵਾਰ ਵੱਲੋਂ ਇਹ ਸਮਾਗਮ ਕਰਾਇਆ ਗਿਆ, ਕਿਰਪਾ ਹੋਈ ਹੈ ਉਹਨਾਂ ਤੇ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ ਬਚਨ ਨੇ, ਆਪਾਂ ਸ਼ੁਰੂ ਹੁੰਦੇ ਨੇ ਜਿੱਥੋਂ, ਉਹ ਆਪਾਂ ਨੇ ਇੱਕੋ ਹੀ ਮੂਲ ਮੰਤਰ ਦਾ ਪਾਠ ਕਰਨਾ ਹੈ। ਸਾਰੀ ਸੰਗਤ ਨੇ ਬੋਲਣਾ ਹੈ, ਮੈਂ ਪਹਿਲਾਂ ਬੋਲੂੰਗਾ, ਤੁਸੀਂ ਪਿੱਛੇ ਬੋਲਣਾ ਹੈ। ਸਮਾਂ ਸਾਰਾ 1.5 ਮਿੰਟ ਦਾ ਹੈ, ਬਹੁਤਾ ਨਹੀਂ ਹੈ। ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ ਨਿਰਵੈਰ।
ਨਿਰਭਉ ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਬੀਬੀਆਂ ਨੂੰ ਬੇਨਤੀ ਹੈ, ਸਾਰੀਆਂ ਬੋਲੋ ਭਾਈ, ਮੁਖਾਰਬਿੰਦ ਨੂੰ ਸਫਲ ਕਰੋ। ਇੱਕ ਓੰਕਾਰ।
ਇੱਕ ਓੰਕਾਰ।
ਸਤਿਨਾਮ।
ਸਤਿਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ ਨਿਰਵੈਰ।
ਨਿਰਭਉ ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਸੋ ਆਪਾਂ ਨੇ ਸਾਰਿਆਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜੋ ਸ਼ੁਰੂਆਤ ਹੈ, ਮੂਲ ਮੰਤਰ ਹੈ, ਇਹ ਸਾਰਿਆਂ ਨੇ ਤੁਸੀਂ ਆਪਣਾ ਜੀਵਨ ਸਫਲਾ ਪਰਸੋਂ ਤੋਂ ਕਰ ਰਹੇ ਹੋ, ਅੱਜ ਤੋਂ ਹੀ ਨਹੀਂ, ਸੇਵਾ ਕਰਕੇ। ਸਭ ਤੋਂ ਵੱਡੀ ਵਧਾਈ ਹੈ ਇਸ ਨਗਰ ਨੂੰ ਕਿ ਗੁਰਦੁਆਰਾ ਸਾਹਿਬ ਦਾ ਬਹੁਤ ਹੀ ਸ਼ਾਨਦਾਰ ਕੰਮ ਕੀਤਾ ਜਾ ਰਿਹਾ ਹੈ। ਸੰਤ ਮਹਾਂਪੁਰਸ਼ ਸੰਤ ਬਾਬਾ ਉਜਾਗਰ ਸਿੰਘ ਜੀ, ਜਿਨ੍ਹਾਂ ਨੇ ਨੀਂਹ ਰੱਖੀ ਸੀ ਦਰਬਾਰ ਸਾਹਿਬ ਦੀ ਉੱਥੇ, ਸੋ ਉਸ ਨੂੰ ਤੁਸੀਂ ਬਹੁਤ ਹੀ ਵੱਡਾ ਬਣਾ ਕੇ ਪੇਸ਼ ਕੀਤਾ ਹੈ। ਨਿਸ਼ਾਨ ਸਾਹਿਬ ਝੁਲਾਇਆ, ਵਿਹੜੇ ਪੱਕੇ ਕਰਤੇ, ਔਰ ਉਸ ਤੋਂ ਬਾਅਦ ਜਿੱਥੇ ਆਪਾਂ ਪ੍ਰਸ਼ਾਦੇ ਛਕੇ ਨੇ, ਲੰਗਰ ਸਾਹਿਬ ਬਹੁਤ ਸੋਹਣਾ ਹੋ ਗਿਆ। ਸੋ ਇਹ ਸਾਰੇ ਨਗਰ ਦੀ ਕਿਰਪਾ ਹੈ, ਸਾਰੇ ਹੀ ਪ੍ਰੇਮ ਨਾਲ ਤੁਸੀਂ ਸੇਵਾ ਕਰ ਰਹੇ ਹੋ। ਉਸ ਤੋਂ ਉਪਰੰਤ ਪਾਠੀ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਰਸੋਂ ਤੋਂ ਲੈ ਕੇ ਦਿਨ ਰਾਤ ਕਰਕੇ ਅਖੰਡ ਤੁਕ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਕੀਤੇ। ਮਾਈਆਂ, ਬੀਬੀਆਂ, ਭਰਾ, ਬੱਚੇ, ਨੌਜਵਾਨ ਜਿਨ੍ਹਾਂ ਨੇ ਸੇਵਾ ਕੀਤੀ, ਸਭ ਦਾ ਬਹੁਤ ਬਹੁਤ ਧੰਨਵਾਦ। ਸਾਡੇ ਸਵਰਗੀ ਸਰਦਾਰ ਅਜਮੇਰ ਸਿੰਘ ਜੀ ਔਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸੋ ਇਸ ਕਰਕੇ ਭਾਈ ਸਾਰੀ ਸੰਗਤ ਜਿਹੜੀ ਹੈ, ਇਹ ਬਹੁਤ ਹੀ ਧੰਨਤਾ ਦੇ ਯੋਗ ਹੈ। ਸਮਾਗਮ ਹੋਣਾ ਚਾਹੀਦਾ ਹੈ ਕਿਸੇ ਡਿਸਪਲਿਨ ਦੇ ਵਿੱਚ, ਜਿਵੇਂ ਤੁਸੀਂ ਕਰ ਰਹੇ ਹੋ। ਬਹੁਤ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਦੇ ਵਰਤਾਓ। ਤੇ ਇਹ ਸਾਰਾ ਪਰਿਵਾਰ ਹੀ ਸਾਡੇ ਹੀ ਖੜਾ ਹੈਗਾ। ਗ੍ਰੰਥੀ ਸਾਹਿਬ ਨੇ, ਉਹ ਵੀ ਸਾਡੇ ਨੇ। ਇੱਕ ਇੱਧਰ ਬੈਠੇ ਨੇ ਸਾਡੇ ਗੁਰੂ ਦੀ ਤਾਬਿਆ, ਸਤਿਗੁਰੂ ਮਹਾਰਾਜ ਦੀ ਸੇਵਾ ਕਰ ਰਹੇ ਨੇ। ਸਾਰੇ ਬੱਚੇ ਇਹ ਉੱਥੋਂ ਹੀ ਸਾਰੇ ਸਿੱਖ ਕੇ, ਉੱਥੋਂ ਹੀ ਬਣ ਕੇ ਸਾਰੇ ਸੇਵਾ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਭਾਈ ਸੇਵਾ ਕਰਕੇ ਆਪਣਾ ਜੀਵਨ ਸਫਲਾ ਕਰੋ। ਸੋ ਸਾਰੇ ਆਪਾਂ ਸਫਲਾ ਕਰਕੇ ਜੀਵਨ, ਤਾਂ ਕਿ ਆਪਾਂ ਦਰਗਾਹ ਦੇ ਵਿੱਚ ਸੁਰਖਰੂ ਹੋ ਕੇ ਜਾਈਏ। ਗੁਰੂ ਸਾਹਿਬ ਕਿਰਪਾ ਕਰਨ। ਸਾਰੀ ਸਮੂਹ ਸੰਗਤ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।